ਮਗਰ ਕੱਟਾ ਹੈ, ਦੂਜਾ ਸੂਆ ਸੂਈ ਹੋਈ ਹੈ।
ਦੂਜਾ ਸੂਆ ਸੂਈ ਵੀ ਹੈ।
ਹਾਂਜੀ, ਢਾਈ ਮਹੀਨੇ ਨੂੰ ਸੂਈ ਨੂੰ ਹੋ ਗਏ।
ਢਾਈ ਮਹੀਨੇ ਸੂਈ ਨੂੰ ਹੋ ਗਏ।
ਹਾਂਜੀ।
ਤੇ ਦੁੱਧ ਹੁਣ ਕਿੰਨਾ ਹੋਊ ਬਾਈ?
ਇਸ ਟਾਈਮ ਦੁੱਧ ਕੰਡੇ ਵਾਲਾ ਦਸ ਕਿਲੋ ਤਿਆਰ ਹੈ ਜੀ ਇਸ ਸਮੇਂ।
ਦਸ ਕਿਲੋ ਕੋਈ ਜਮਾ।
ਤੋਂ ਅੰਦਾਜ਼ਾ ਲਾ ਸਕਦੇ, ਮੇਰਾ ਕੱਦ ਛੇ ਫੁੱਟ ਹੈ ਤੇ ਮੇਰੇ ਮੋਢੇ ਤੱਕ ਆਉਂਦੀ ਹੈ।
ਹਾਂਜੀ। ਥਾਂ ਕੱਦ ਚੰਗੇ ਚ ਆ ਨਾ।
ਹਾਂਜੀ, ਕੱਦ ਚੰਗੇ ਨੇ।
ਹੂੰ।
ਹਾਂਜੀ, ਤੇਈ ਕਿਲੋ ਇਹਦਾ ਦੁੱਧ ਤਿਆਰ ਹੈ ਇਸ ਟਾਈਮ ਕੰਡੇ ਵਾਲਾ।
ਅੱਛਾ, ਤੇਈ ਕਿਲੋ ਇਸ ਟਾਈਮ।
ਆਪਣੀ ਪੂਰੀ ਤਸੱਲੀ ਹੈ ਇਸ ਨੇ, ਆਏ ਨਹੀਂ ਕੋਈ ਲਾਂਭੇ ਵਾਲਾ ਕੰਮ ਨਹੀਂ ਹੋਊਗਾ। ਮਗਰ ਇਹਦੇ ਬੱਚੀ ਹੈ।
ਇਹਦੇ ਮਗਰ ਬੱਚੀ ਆ।
ਹਾਂਜੀ, ਬੱਚੀ ਉਹ ਬੈਠੀ ਕਾਲੇ ਰੰਗ।
ਆਹ ਜਿਹੜੀ ਬੱਚੀ ਆ ਨਾ ਕਾਲੇ ਰੰਗ 'ਚ, ਆਹ ਦੋਸਤੋ ਬੱਚੀ ਆ ਇਹਦੇ ਮਗਰ ਬਲੈਕ ਰੰਗ ਦੇ ਵਿੱਚ, ਦੇਖ ਸਕਦੇ ਹੋ ਤੁਸੀਂ।
ਹਾਂਜੀ ਬਾਈ, ਥੱਲੇ।
ਤੇ ਇਹਦੀ ਫੈਟ ਚੰਗੀ ਹੁੰਦੀ ਹੋਊ ਹਨਾ।
ਹਾਂਜੀ ਬਾਈ ਜੀ, ਦੁੱਧ ਹੈਗਾ ਇਸ ਟਾਈਮ ਦਸ ਕਿਲੋ ਤਿਆਰ ਹੈ ਜੀ।
ਦਸ ਕਿਲੋ ਤਿਆਰ ਆ, ਦੋਨੇ ਟਾਈਮ ਮਿਲਦੀ ਹੈ।
ਹਾਂਜੀ, ਦੋਨੇ ਟਾਈਮ ਮਿਲਦੀ ਹੈ।
ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਇਹਨਾਂ ਨੂੰ ਹੋ ਗਈ ਜੀ ਸਵਾ ਦੋ ਮਹੀਨੇ।
ਸਵਾ ਦੋ ਮਹੀਨੇ।
ਹਾਂਜੀ ਬਾਈ, ਸੋਲਾਂ ਕਿਲੋ ਬੋਲਾ ਜੀ ਇਸ ਟਾਈਮ ਇਸ ਟਾਈਮ।
ਬੌਲਾ ਕਿੰਨਾ ਕੁ ਹੋਊਗਾ ਹੁਣ? ਸੋਲਾਂ ਕਿਲੋ ਬੌਲਾ ਤਿਆਰ ਆ।
ਹਾਂਜੀ, ਆਸਮੀ ਦਾ ਦੁੱਧ ਪਾਊਗੀ ਸਤਾਈ ਅਠਾਈ ਲੀਟਰ ਪਾ ਦੇ, ਬਾਕੀ ਸੇਵਾ ਦਾ।
ਠੀਕ ਹੈ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਭੋਖੜਾ, ਤਹਿਸੀਲ ਪੈ ਜਾਂਦੀ ਹੈ ਗੋਨਿਆਣਾ ਮੰਡੀ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ, ਤੇ ਬਿਲਕੁਲ ਗੋਨਿਆਣੇ ਦੇ ਨਾਲ ਦਾ ਪਿੰਡ ਹੀ ਆ ਇਹ। ਬਠਿੰਡੇ ਤੋਂ ਬਾਜਾਖਾਨਾ ਜਿਹੜਾ ਰੋਡ ਜਾਂਦਾ, ਉਸ ਰੋਡ ਦੇ ਉੱਤੇ ਇਹ ਪਿੰਡ ਪੈ ਜਾਂਦਾ ਵਾ। ਤੇ ਬਾਈ ਕੋਲੇ ਪੰਜ ਨਗ ਵਿਕਾਊ ਆ, ਚਾਰ ਗਾਈਆਂ ਤੇ ਇੱਕ ਇਹ ਨੀਲੀ ਰਾਵੀ ਦੇ ਵਿੱਚ ਪੈਂਦੀ ਮੱਝ ਹੈਗੀ। ਤੇ ਜਿਹੜੀ ਤੁਸੀਂ ਸਾਹਮਣੇ ਮੱਝ ਦੇਖ ਰਹੇ ਹੋ, ਇਹ ਮੱਝ ਤੋਕੜ ਹੈਗੀ। ਢਾਈ ਕੁ ਮਹੀਨਿਆਂ ਦੇ ਲਗਭਗ ਇਹ ਤਕਰੀਬਨ ਸੂਈ ਨੂੰ ਇਹਨੂੰ ਹੋ ਗਏ ਹੈਗੇ। ਤੇ ਬਾਕੀ ਮੱਝ ਹੈ ਬਹੁਤ ਸੋਹਣੀ ਹੈਗੀ, ਸਿੰਗਾਂ ਵਾਂਗੂ, ਕੱਦ ਕਾਠ, ਥਣ ਲੇਵੇ ਦੀ ਸਾਫ਼ ਹੈਗੀ। ਬੱਚਾ ਇਹਦੇ ਹੈਗਾ ਮਗਰ ਕੱਟਾ, ਤੇ ਸਾਫ਼ ਸੁਥਰੀ ਹੈਗੀ ਤੇ ਸੰਭੀ ਪਲੀ ਵੀ ਚੰਗੀ ਆ। ਬਾਕੀ ਚੰਗਾ ਦੁੱਧ ਤਿਆਰ ਹੈਗਾ। ਤੇ ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਤਿੰਨ ਗਾਈਆਂ ਗੀਆਂ ਤਾਜ਼ੀਆਂ ਸੂਈਆਂ ਵੀਆਂ ਤੇ ਇੱਕ ਹੈਗੀ ਹੈਗੀ ਤੋਕੜ। ਸਾਰੀਆਂ ਦੀ ਤੁਹਾਨੂੰ ਡਿਟੇਲ ਲੈ ਕੇ ਦੇਵਾਂਗੇ ਆਪਾਂ ਤੇ ਕੱਲੀ ਕੱਲੀ ਨੂੰ ਤੋਰ ਕੇ ਦਿਖਾਵਾਂਗੇ। ਰੇਟ ਸਾਰੇ ਪਸ਼ੂਆਂ ਦਾ ਵੀਡੀਓ ਦੇ ਵਿੱਚ ਹੀ ਹੋਊਗਾ। ਜਿਹਨੂੰ ਜਿਹੜਾ ਵੀ ਨਗ ਪਸੰਦ ਆਉਂਦਾ, ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਕਾਲ ਕਰਕੇ ਤੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ ਤੇ ਇੱਥੇ ਆ ਕੇ ਆਪਣੀ ਫੁੱਲ ਤਸੱਲੀ ਕਰਕੇ ਫੇਰ ਤੁਸੀਂ ਪਸ਼ੂਆਂ ਨੂੰ ਖਰੀਦ ਸਕਦੇ ਹੋਗੇ। ਤੇ ਡਿਟੇਲ ਤੁਹਾਨੂੰ ਸਾਰੀ ਲੈ ਕੇ ਦਿੰਨੇ ਆ ਤੇ ਟੋਟਲ ਆਪਾਂ ਸਾਰੀ ਬਾਈ ਨਾਲ ਗੱਲਬਾਤ ਕਰਾਵਾਂਗੇ ਤੇ ਕੱਲੇ ਕੱਲੇ ਪਸ਼ੂ ਦੀ ਆਪਾਂ ਏ ਟੂ ਜ਼ੈਡ ਡਿਟੇਲ ਲੈ ਕੇ ਦੇਵਾਂਗੇ। ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਆਪਾਂ ਸਾਰੀ ਡਿਟੇਲ ਲੈ ਕੇ ਦਿੰਨੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਸਭ ਤੋਂ ਪਹਿਲਾਂ ਆਪਣਾ ਨਾਂ ਦੱਸ ਦਿਓ।
ਨਾਮ ਮਨਪ੍ਰੀਤ ਸਿੰਘ ਜੀ, ਪਿੰਡ ਭੋਖੜਾ, ਨੇੜੇ ਗੋਨਿਆਣਾ ਮੰਡੀ, ਜ਼ਿਲ੍ਹਾ ਬਠਿੰਡਾ।
ਹਾਂਜੀ। ਜ਼ਿਲ੍ਹਾ ਬਠਿੰਡਾ ਪੈ ਜਾਂਦਾ।
ਹਾਂਜੀ, ਮੋਬਾਈਲ ਨੰਬਰ ਹੈ ਜੀ ਛਿਆਨਵੇਂ ਦੋ ਸੌ ਤਿਹੱਤਰ ਤਿੰਨ ਜ਼ੀਰੋ ਉਣਾਨਵੇਂ।
ਠੀਕ ਹੈ। ਲਓ ਦੋਸਤੋ, ਇਹ ਨੰਬਰ ਆ, ਬਾਕੀ ਸਕਰੀਨ ਦੇ ਉੱਤੇ ਵੀ ਚੱਲੀ ਜਾਂਦਾ ਤੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਤੇ ਆਪਾਂ ਮੱਝ ਤੋਂ ਹੀ ਸ਼ੁਰੂ ਕਰਦੇ ਆਂਗੇ। ਇਹਦੀ ਬਾਈ ਦੱਸਿਓ ਕੀ ਡਿਟੇਲ ਹੈਗੀ ਇਹਦੀ, ਕਿਹੜੇ ਸੂਏ ਇਹ ਸੂਈ ਵੀ ਹੈਗੀ?
ਇਹ ਬਾਈ ਜੀ ਨੀਲੀ ਰਾਵੀ ਚ ਪੈਂਦੀ ਹੈ ਮੱਝ ਇਹ, ਠੀਕ ਹੈ ਜੀ।
ਹਾਂਜੀ,
ਮਗਰ ਕੱਟਾ ਹੈ, ਦੂਜਾ ਸੂਆ ਸੂਈ ਹੋਈ ਹੈ।
ਦੂਜਾ ਸੂਆ ਸੂਈ ਵੀ ਹੈ,
ਹਾਂਜੀ, ਢਾਈ ਮਹੀਨੇ ਨੂੰ ਸੂਈ ਨੂੰ ਹੋ ਗਏ।
ਢਾਈ ਮਹੀਨੇ ਸੂਈ ਨੂੰ ਹੋ ਗਏ।
ਹਾਂਜੀ,
ਤੇ ਦੁੱਧ ਹੁਣ ਕਿੰਨਾ ਹੋਊ ਬਾਈ?
ਇਸ ਟਾਈਮ ਦੁੱਧ ਕੰਡੇ ਵਾਲਾ ਦਸ ਕਿਲੋ ਤਿਆਰ ਹੈ ਜੀ ਇਸ ਸਮੇਂ।
ਦਸ ਕਿਲੋ ਕੋਈ ਜਮਾ ਤੋਲ ਕੇ ਤਸੱਲੀ ਕਰਕੇ ਲਿਜਾ ਸਕਦਾ।
ਦੋ ਟਾਈਮ, ਚਾਰ ਟਾਈਮ, ਜਿੰਨਾ ਟਾਈਮ ਅਗਲਾ ਤਸੱਲੀ ਕਰੇ, ਤਸੱਲੀ ਕਰਕੇ ਫੇਰ ਉਹ ਤੋਂ ਬਾਅਦ।
ਠੀਕ ਹੈ, ਵੀ ਦਸ ਕਿਲੋ ਕੰਡੇ ਤੇ ਚੜੂਗਾ।
ਹਾਂਜੀ
ਠੀਕ ਹੈ, ਤੇ ਇਹ ਦੋਵਾਂ ਟਾਈਮਾਂ ਦਾ ਹੀ ਆ?
ਹਾਂਜੀ, ਪੰਜ ਪੰਜ ਕਿਲੋ ਦੋਨਾਂ ਟਾਈਮ ਦਸ ਕਿਲੋ।
ਦੋ ਦੋਨੇ ਟਾਈਮ ਮਿਲਦੀ ਹੈ?
ਹਾਂਜੀ, ਦੋਨੇ ਟਾਈਮ ਮਿਲਦੀ।
ਤੇ ਮਿਲਦੀ ਕਿਵੇਂ, ਬੱਚੇ ਤੇ ਹੀ ਹੈ?
ਬਸ ਫੀਡ ਪਾਓ, ਬੱਚਾ ਮੂਹਰੇ ਬੰਨ੍ਹ ਦੇ, ਅਸੀਂ ਬੱਚਾ ਥੱਲੇ ਨਹੀਂ ਛੱਡਦੇ, ਬੱਚਾ ਮੂਹਰੇ ਬੰਨ੍ਹ ਕੇ ਬਸ ਫੀਡ ਪਾ ਕੇ ਚੋ ਲੈਂਦੇ।
ਅੱਛਾ, ਠੀਕ ਹੈ, ਵੀ ਬੱਚਾ ਛੱਡਣ ਦੀ ਲੋੜ ਨਹੀਂ।
ਹਾਂਜੀ
ਠੀਕ ਹੈ, ਵੀ ਮਤਲਬ ਮੂਹਰੇ ਮਤਲਬ ਕਿ ਆਪਾਂ ਬੰਨ੍ਹਦੇ ਹਾਂ ਨਾ ਕੋਲੇ।
ਹਾਂਜੀ, ਬਸ ਜਿਵੇਂ ਖੜਾ ਹੀ ਬੱਚਾ ਐਵੇਂ ਬੰਨ੍ਹ ਲਓ।
ਠੀਕ ਹੈ, ਵੀ ਇਹਨੂੰ ਇਦਾਂ ਕੋਈ ਚੱਕਰ ਨਹੀਂ ਹੈ ਨਾ।
ਹਾਂਜੀ, ਚੋ ਨਹੀਂ ਕੋਈ ਚੱਕਰ ਨਹੀਂ। ਹਾਂਜੀ,
ਠੀਕ ਹੈ, ਤੇ ਬੱਚਾ ਤਾਂ ਫਿਰ ਕੱਟਾ ਹੀ ਆ ਹਨਾ।
ਘੱਟ ਹੈ ਬਾਈ।
ਠੀਕ ਹੈ, ਤੇ ਉਹ ਚੋਣ ਚਾਣ ਚ ਕਿਵੇਂ ਆ?
ਚੋਣ ਇੱਕ ਨੰਬਰ ਹੈ ਜੀ, ਬਹੁਤ ਵਧੀਆ।
ਓਕੇ ਜਮਾ?
ਹਾਂਜੀ,
ਥਾਣ ਲੇਵਾ ਕਿਵੇਂ? ਓਕੇ ਜਮਾ, ਸਾਫ ਸੁਥਰੀ ਆ?
ਜਮਾਂ ਸਾਫ ਸੁਥਰਾ ਜੀ, ਤੁਸੀਂ ਚੈੱਕ ਕਰ ਸਕਦੇ ਹੋ।
ਠੀਕ ਆ, ਉਹ ਠੰਡੀ ਸੀਲ ਆ ਨਾ।
ਠੰਡੀ ਸੀਲ ਹੈ ਜੀ ਗਾਂ।
ਠੀਕ ਹੈ, ਤੇ ਆਪਾਂ ਮੁੱਲ ਕਿੰਨਾ ਰੱਖਦੇ ਆ ਇਹਦਾ?
ਇਹਦਾ ਮੁੱਲ ਬਾਈ ਜੀ ਇੱਕ ਲੱਖ ਪੰਜ ਹਜ਼ਾਰ ਹੈ।
ਇੱਕ ਲੱਖ ਪੰਜ ਹਜ਼ਾਰ ਮੁੱਲ ਹੈਗਾ, ਮੌਕੇ ਤੇ ਥੋੜਾ ਘਣਾ ਮਾਣ ਤਾਣ ਹੋ ਜਾਊਗਾ ਹਨਾ।
ਹਾਂਜੀ, ਮੌਕੇ ਤੇ ਮਾਣ ਤਾਣ ਹੋ ਜੂਗਾ। ਹਾਂਜੀ, ਕਢਾ ਦੇ।
ਠੀਕ ਹੈ, ਤੇ ਲੈ ਵੀ ਤੋਰ ਕੇ ਦਿਖਾ ਦੇ ਇਹਨੂੰ। ਲਓ ਵੀ ਦੋਸਤੋ, ਡਿਟੇਲ ਤਕਰੀਬਨ ਆਪਾਂ ਇਹ ਸਾਰੀ ਲਈ ਦਿੱਤੀ ਹੈਗੀ, ਤੇ ਬਾਕੀ ਤਸੱਲੀ ਤੁਸੀਂ ਕਰਨੀ ਹੈਗੀ। ਤੇ ਮੱਝ ਸਿੰਘ ਮੱਝ ਦੀ ਸਿੰਗਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬਹੁਤ ਚੰਗੀ ਹੈਗੀ। ਕੱਦ ਕਾਠ ਵੀ ਚੰਗੇ ਦੇ ਵਿੱਚ ਹੈ, ਵੇਲ ਵੀ ਚੰਗੀ ਹੈ, ਤੇ ਥਣ ਲੇਵੇ ਦੀ ਵੀ ਐਨ ਜਮਾਂ ਪੂਰੀ ਸਾਫ਼ ਹੈਗੀ। ਥਣਾਂ 'ਚ ਵਿੱਥੀ ਬਹੁਤ ਚੰਗੀ ਆ, ਤੇ ਅੱਖਾਂ ਦੇ ਵਿੱਚ ਵੀ ਜਵਾਬ ਹੈਗੇ ਹੈਗੇ। ਤੇ ਬਾਕੀ ਨੀਲੀ ਰਾਵੀ ਦੇ ਤੁਸੀਂ ਚੰਗੇ ਸੀਮਨ ਲਵਾ ਕੇ ਤੇ ਇਹ ਤੋਂ ਬੱਚੇ ਤੁਸੀਂ ਨੀਲੀ ਰਾਵੀ ਦੇ ਬਹੁਤ ਵਧੀਆ ਲੈ ਸਕਦੇ ਹੋਗੇ, ਤੇ ਬੱਚੇ ਪੂਰੇ ਵਧੀਆ ਪਾਊਗੀ ਇਹ।
ਮੇਰੇ ਕੱਦ ਤੋਂ ਅੰਦਾਜ਼ਾ ਲਾ ਸਕਦੇ, ਮੇਰਾ ਕੱਦ ਛੇ ਫੁੱਟ ਹੈ ਤੇ ਮੇਰੇ ਇਹ ਮੋਢੇ ਤੱਕ ਆਉਂਦੀ ਹੈ।
ਹਾਂਜੀ, ਥਾਂ ਕੱਦ ਚੰਗੇ ਚ ਆ ਨਾ।
ਹਾਂਜੀ, ਕੱਦ ਚੰਗੇ ਨੇ।
ਹੂੰ, ਕਿਉਂਕਿ ਤੁਹਾਡਾ ਕੱਦ ਆਪਦਾ ਹੀ ਜ਼ਿਆਦਾ ਹੈ ਨਾ।
ਹਾਂਜੀ ਬਾਈ,
ਤੇ ਬਾਕੀ ਦੋਸਤੋ ਇੱਥੇ ਆ ਕੇ ਤਸੱਲੀ ਕਰਿਓ, ਤੇ ਮੱਝ ਨਿੰਦਣ ਵਾਲੀ ਨਹੀਂ ਹੈਗੀ ਗੀ, ਤੇ ਤੁਹਾਨੂੰ ਚੰਗੀ ਲੱਗੂਗੀ ਹਰੇਕ ਪੱਖ ਤੋਂ, ਤੇ ਤੁਸੀਂ ਮੁੜੋਗੇ ਨਹੀਂ। ਤੇ ਚੰਗੀ ਹੈਗੀ, ਬਾਕੀ ਸਾਰੇ ਪੱਖਾਂ ਦੀ ਸਾਫ਼ ਸੁਥਰੀ ਹੈ, ਮਾਰਕਿੰਗ ਵੀ ਚੰਗੀ ਹੈਗੀ, ਤੇ ਬਾਕੀ ਤਸੱਲੀ ਤੁਸੀਂ ਆਪ ਕਰਨੀ ਹੈਗੀ। ਤੇ ਬੈਕ ਸਾਈਡ ਤੋਂ ਥਣ ਦੇਖ ਸਕਦੇ ਹੋ, ਥਣ ਵੀ ਬਹੁਤ ਜ਼ਿਆਦਾ ਚੰਗੇ ਹੈਗੇ, ਨਾ ਨਾ ਤਾਂ ਜ਼ਿਆਦਾ ਇਹ ਲੰਮੇ ਹੈਗੇ ਤੇ ਨਾ ਹੀ ਜ਼ਿਆਦਾ ਛੋਟੇ ਆ।
ਕੈਮਰੇ ਤੋਂ ਡਰਦੇ ਆ।
ਮੁੱਠੀ ਦੀ ਚਵਾਈ ਵਾਲੇ ਬਹੁਤ ਵਧੀਆ ਥਣ, ਓਪਰਾ ਕਰਕੇ ਥੋੜਾ ਜਿਹਾ ਮੈਥੋਂ ਡਰਦੀ ਹੈਗੀ, ਉਹ ਕੋਈ ਚੱਕਰ ਨਹੀਂ ਹੈਗਾ, ਇਹਨੂੰ ਠੰਡੀ ਸੀਲ ਹੈਗੀ। ਦੁਬਾਰੇ ਤੁਸੀਂ ਫੇਰ ਦੇਖ ਸਕਦੇ ਹੋ। ਤੇ ਬਾਕੀ ਬੱਚਾ ਇਹ ਕੱਟਾ ਗਾ ਨਾਲ। ਤੇ ਅੱਜ ਉਸ ਤੋਂ ਬਾਅਦ ਤੁਹਾਨੂੰ ਆਪਾਂ ਗਾਈਆਂ ਦਿਖਾਉਂਦੇ ਆ। ਲਓ ਵੀ ਇੱਧਰੋਂ ਆਪਾਂ ਇਸ ਗਾਂ ਤੋਂ ਸ਼ੁਰੂ ਕਰਦੇ ਹਾਂ, ਤੇ ਕੱਲੀ ਕੱਲੀ ਗਾਂ ਦੀ ਆਪਾਂ ਡਿਟੇਲ ਪੁੱਛਦੇ ਜਾਵਾਂਗੇ। ਤੇ ਇਹਦੀ ਬਾਈ ਕੀ ਡਿਟੇਲ ਹੈਗੀ?
ਇਹ ਬਾਈ ਜੀ ਤੀਜਾ ਸੂਆ ਸੂਈ ਹੋਈ ਆ।
ਤੀਜਾ ਸੂਆ ਸੂਈ ਵੀ ਆ।
ਹਾਂਜੀ, ਇਹਨੂੰ ਸੂਈ ਨੂੰ ਪੰਦਰਾਂ ਤੋਂ ਸੋਲਾਂ ਦਿਨ ਹੋ ਗਏ ਆ।
ਠੀਕ ਹੈ, ਪੰਦਰਾਂ ਸੋਲਾਂ ਦਿਨ ਸੂਈ ਨੂੰ ਹੋ ਗਏ।
ਹਾਂਜੀ, ਤੇਈ ਕਿਲੋ ਇਹਦਾ ਦੁੱਧ ਤਿਆਰ ਹੈ ਇਸ ਟਾਈਮ ਕੰਡੇ ਵਾਲਾ।
ਅੱਛਾ, ਤੇਈ ਕਿਲੋ ਇਸ ਟਾਈਮ ਜਮਾ ਕੰਡੇ ਵਾਲਾ ਤਿਆਰ ਆ।
ਹਾਂਜੀ, ਇਹਦੇ ਮਗਰ ਸੀਗਾ ਬੱਚਾ, ਉਹ ਰਾਤ ਉਹਦੀ ਡੈਥ ਹੋ ਗਈ, ਯਾਨੀ ਕਿ ਰਾਤ ਡੈਡ ਹੋ ਗਈ, ਐਕਸਪਾਇਰ ਹੋ ਗਿਆ।
ਹਾਂਜੀ, ਅੱਛਾ, ਬੱਚਾ ਐਕਸਪਾਇਰ ਹੋ ਗਿਆ। ਠੀਕ ਹੈ, ਤੇ ਚੋਣ ਚਾਣ ਚ ਕਿਵੇਂ ਆ?
ਚੋਣ ਚ ਇੱਕ ਨੰਬਰ ਹੈ ਜੀ, ਕੋਈ ਚੱਕਰ ਨਹੀਂ ਇਹਦਾ, ਠੰਡੀ ਸੀਲ।
ਬੱਚੇ ਦਾ ਤੈਨੂੰ ਕੋਈ ਚੱਕਰ ਨਹੀਂ ਹੈ ਨਾ?
ਹਾਂਜੀ
ਠੀਕ ਆ, ਉਹ ਗਾਂ ਮਾਂ ਤਾਂ ਵੈਸੇ ਘੱਟ ਹੀ ਹੁੰਦਾ ਹੈ ਨਾ।
ਹਾਂਜੀ, ਇਹਦਾ
ਠੀਕ ਹੈ, ਮੁੱਲ ਜੀ ਇਹਦਾ
ਇਹਦਾ ਮੁੱਲ ਹੈਗਾ ਜੀ ਬਿਆਸੀ ਹਜ਼ਾਰ।
ਬਿਆਸੀ ਹਜ਼ਾਰ, ਮੌਕੇ ਤੇ ਹੋ ਜੂ ਇਹਦੇ ਚੋਂ ਵੀ ਹੈ ਨਾ।
ਹਾਂਜੀ ਹਾਂ, ਮਾਨਤਨ ਹੋ ਜੂਗਾ ਜੀ।
ਠੀਕ ਹੈ, ਤੇ ਇਹਨੂੰ ਖੋਲ ਦੇ। ਲਓ ਜੀ ਦੋਸਤੋ, ਬਿਆਸੀ ਹਜ਼ਾਰ ਇਹਦਾ ਮੁੱਲ ਹੈਗਾ, ਮੌਕੇ ਤੇ ਮਾਣ ਤਾਣ ਹੋ ਜਾਊਗਾ।
ਹੌਲੀ
ਤੇ ਤੇਈ ਲੀਟਰ ਤਿਆਰ ਹੈਗਾ। ਬਾਕੀ ਤੁਸੀਂ ਆਹੀ ਤਸੱਲੀ ਕਰਕੇ ਖਰੀਦ ਸਕਦੇ ਹੋ। ਬੱਚਾ ਬਾਈ ਨੇ ਦੱਸ ਹੀ ਦਿੱਤਾ ਵੀ ਐਕਸਪਾਇਰ ਹੋ ਗਿਆ, ਤੇ ਵੈਸੇ ਗਾਵਾਂ ਨੂੰ ਕੋਈ ਐਡਾ ਚੱਕਰ ਨਹੀਂ ਹੁੰਦਾ ਗਾ। ਫੇਸ ਕੁਆਲਿਟੀ, ਬਾਡੀ ਬਣਤਰ ਦੀ ਬਹੁਤ ਚੰਗੀ ਹੈਗੀ। ਬਾਕੀ ਥਣਾਂ ਦੀ ਸਾਫ ਸੁਥਰੀ ਆ, ਥਣ ਬਹੁਤ ਵਧੀਆ ਹੈਗੇ, ਇੱਕੋ ਜਿਹੇ ਥਣ ਹੈਗੇ ਤੇ ਥਣ ਲੇਵੇ ਦੀ ਵੀ ਪੂਰੀ ਸਾਫ ਹੈਗੀ। ਤੇ ਬਾਕੀ ਬਈ ਚਵਾਈ ਕਦੋਂ ਹੋਈ ਹੈ ਇਹਦੀ?
ਚਵਾਈ
ਚਵਾਈ ਮਤਲਬ ਸਵੇਰੇ ਕਦੋਂ ਚੋਈਆਂ?
ਸਵੇਰੇ ਬਸ ਛੇ ਸਾਢੇ ਛੇ ਵਜੇ ਚਵਾਈ ਕਰਦੇ ਹਾਂ ਅਸੀਂ।
ਛੇ ਸਾਢੇ ਛੇ,
ਹਾਂਜੀ, ਫਿਕਸ ਟਾਈਮ ਹੀ ਆ ਸਾਰਿਆਂ ਦਾ, ਸ਼ਾਮ ਨੂੰ ਵੀ ਉਨੇ ਵਜੇ ਕਰਦੇ।
ਸ਼ਾਮ ਨੂੰ ਵੀ ਉਨੇ ਵਜੇ।
ਹਾਂਜੀ।
ਠੀਕ ਆ। ਤੇ ਛੇ ਕੁ ਵਜੇ ਤਕਰੀਬਨ ਦੋਸਤੋ ਚਵਾਈ ਹੋਈ ਵੀ ਇਹਦੀ, ਉਹੋ ਜਿਹੇ ਹਿਸਾਬ ਨਾਲ ਤੁਸੀਂ ਜੱਜਮੈਂਟ ਜੱਜਮੈਂਟ ਲਾ ਲਿਓ। ਤਕਰੀਬਨ ਹੁਣ ਟਾਈਮ ਹੋਇਆ ਹੋਊਗਾ ਮੇਰੇ ਖਿਆਲ ਨਾਲ ਦੋ ਕੁ ਦਾ ਟਾਈਮ ਹੋਇਆ ਹੋਊਗਾ, ਤੇ ਹਜੇ ਹਵਾਨੇ ਭਰਨੇ ਹੈਗੇ ਕਿਉਂਕਿ ਛੇ ਵਜੇ ਚਵਾਈ ਹੋਣੀ ਹੈਗੀ। ਤੇ ਬਾਕੀ ਤੁਹਾਨੂੰ ਆਪਾਂ ਨੇੜਿਓਂ ਦਿਖਾ ਦਿੰਦੇ ਹਾਂ ਇੱਕ ਵਾਰੀ, ਤੇ ਇੱਧਰਲੀ ਸਾਈਡ ਤੋਂ ਵੀ ਦਿਖਾ ਦਿੰਦੇ ਹਾਂ। ਥਣ ਲੇਵੇ ਦੀ ਸਾਫ ਸੁਥਰੀ ਹੈਗੀ, ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਖਰੀਦਣੀ ਹੈਗੀ। ਬਾਡੀ ਬਣਤਰ ਦੀ ਵੀ ਚੰਗੀ ਹੈਗੀ, ਦੇਖ ਸਕਦੇ ਹੋ ਤੁਸੀਂ। ਤੇ ਇਸ ਤੋਂ ਬਾਅਦ ਆਪਾਂ ਅਗਲੀ ਦੀ ਡਿਟੇਲ ਪੁੱਛਦੇ। ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਜੀ ਦੂਜਾ ਸੂਆ ਸੂਈ ਹੋਈ ਆ।
ਅੱਛਾ, ਇਹ ਦੂਜਾ ਸੂਆ ਸੂਈ ਵੀ ਹੈ।
ਹਾਂਜੀ, ਇਹ ਥੋੜੀ ਬਸ ਲਿੱਸੀ ਆ, ਆਪਾਂ ਲਈ ਸੀਗੀ ਗਾਂ, ਪਰ ਆਪਣੀ ਪੂਰੀ ਤਸੱਲੀ ਹੈ ਇਸ ਨੇ, ਆਏ ਨਹੀਂ ਕੋਈ ਲਾਂਭੇ ਵਾਲਾ ਕੰਮ ਨਹੀਂ ਹੋਊਗਾ।
ਠੀਕ ਹੈ। ਹੂੰ
ਮਗਰ ਇਹਦੇ ਬੱਚੀ ਆ।
ਇਹਦੇ ਮਗਰ ਬੱਚੀ ਆ।
ਹਾਂਜੀ, ਬੱਚੀ ਉਹ ਬੱਚੀ ਕਾਲੇ ਰੰਗ।
ਆਹ ਜਿਹੜੀ ਬੱਚੀ ਹੈ ਨਾ ਕਾਲੇ ਰੰਗ 'ਚ, ਆਹ ਦੋਸਤੋ ਬੱਚੀ ਆ ਇਹਦੇ ਮਗਰ ਬਲੈਕ ਰੰਗ ਦੇ ਵਿੱਚ, ਦੇਖ ਸਕਦੇ ਹੋ ਤੁਸੀਂ, ਸੋਹਣੀ ਬੱਚੀ ਹੈਗੀ।
ਹਾਂਜੀ ਬਾਈ, ਥੱਲੇ।
ਤੇ ਸੂਈ ਨੂੰ ਬਾਈ ਕਿੰਨੇ ਦਿਨ ਹੋ ਗਏ ਇਹਨੂੰ?
ਅੱਜ ਬਾਈ ਸੂਈ ਨੂੰ ਇਹਨੂੰ ਪੰਜਵਾਂ ਦਿਨ ਹੈ ਜੀ।
ਪੰਜਵਾਂ ਦਿਨ ਆ।
ਹਾਂਜੀ, ਇਹ ਥੱਲੇ ਬਾਰਾਂ ਕਿਲੋ ਤਿਆਰ ਹੈ ਜੀ ਬੋਲਾ।
ਬੌਲਾ ਕਿੰਨਾ ਕੁ ਹੋਊਗਾ? ਬਾਰਾਂ ਕਿਲੋ ਇਸ ਵਕਤ ਤਿਆਰ ਆ।
ਹਾਂਜੀ,
ਠੀਕ ਆ। ਕਿੰਨਾ ਕੁ ਪਾ ਸਕਦੀ ਆ?
ਦੁੱਧ ਪਾਉ ਜੂ ਜੀ ਸਤਾਰਾਂ ਅਠਾਰਾਂ ਕਿਲੋ।
ਸਤਾਰਾਂ ਅਠਾਰਾਂ ਲੀਟਰ ਪਾ ਦੂਗੀ।
ਹਾਂਜੀ ਬਾਈ,
ਠੀਕ ਹੈ। ਤੇ ਚੋਣ ਚਾਣ ਚ ਕਿਵੇਂ ਆ ਇਹ?
ਚੋਣ ਚਾਣ ਚ ਇੱਕ ਨੰਬਰ ਆ ਬਾਈ ਜੀ, ਧਾਰ ਜਮਾ ਓਕੇ ਆ, ਥਣਾਂ ਦੀ ਵੀ ਡਨ ਹੈ।
ਓਕੇ ਆ ਜਮਾ। ਠੀਕ ਹੈ।
ਮੁੱਲ ਇਹਦਾ
ਤੇ ਬਾਈ ਇਹਦਾ ਰੇਟ ਆਪਾਂ ਕਿੰਨਾ ਰੱਖਿਆ?
ਇਹਦਾ ਰੇਟ ਬਾਈ ਹੈਗਾ ਅਠਵੰਜਾ ਹਜ਼ਾਰ ਜੀ।
ਅਠਵੰਜਾ ਹਜ਼ਾਰ।
ਹਾਂਜੀ, ਮੌਕੇ ਤੇ ਮਾਨਤਨ ਹੋ ਹਾਂਜੀ,
ਠੀਕ ਆ, ਮੌਕੇ ਦੇ ਦੇ ਜੋ ਵੀ ਹੋ ਜੂਗਾ ਨਾ। ਠੀਕ ਹੈ। ਲੈ ਵੀ ਇਹਨੂੰ ਵੀ ਤੋਰ ਦੇ। ਲਓ ਵੀ ਦੋਸਤੋ, ਤੁਰਦੀ ਨੂੰ ਤੁਸੀਂ ਇਹਨੂੰ ਵੀ ਚੈੱਕ ਕਰ ਸਕਦੇ ਹੋਗੇ। ਕੱਦ ਦੇ ਵਿੱਚ ਚੰਗੀ ਹੈਗੀ ਤੇ ਬਾਕੀ ਥਣਾਂ ਦੀ ਸਾਫ ਸੁਥਰੀ ਆ।
ਇਹਦਾ ਦੁੱਧ ਬਹੁਤ ਸੰਘਣਾ ਜੀ, ਦੁੱਧ ਬਹੁਤ ਵਧੀਆ।
ਲੇਵਾ ਲੇਵਾ ਵੀ ਵਧੀਆ ਹੈਗਾ ਤੇ ਇਹਦੀ ਫੈਟ ਚੰਗੀ ਹੁੰਦੀ ਹੋਊ ਹਨਾ, ਕਿਉਂਕਿ ਦੁੱਧ ਕ੍ਰੋਸ ਦੇ ਵਿੱਚ ਕਰਕੇ ਤੇ ਦੁੱਧ ਇਹਨਾਂ ਦਾ ਬਹੁਤ ਵਧੀਆ ਹੁੰਦਾ ਸੰਘਣਾ, ਘਰੇ ਵਰਤਣ ਨੂੰ ਵੀ ਚੰਗਾ, ਜੇ ਆਪਾਂ ਡੈਰੀ ਤੇ ਪਾਉਣਾ ਤਾਂ ਤਾਂ ਵੀ ਇਹਦੀ ਫੈਟ ਬਹੁਤ ਵਧੀਆ ਹੁੰਦੀ ਹੈਗੀ।
ਹਾਂਜੀ ਬਾਈ ਜੀ,
ਤੇ ਬਾਕੀ ਤੁਹਾਨੂੰ ਆਪਾਂ ਥਣ ਦਿਖਾ ਦਿੰਦੇ ਹਾਂ, ਥਣ ਬਹੁਤ ਵਧੀਆ ਹੈਗੇ, ਪਸਮਾ ਕਰਕੇ ਬਹੁਤ ਚੰਗਾ ਥਣ ਕੱਢਦੀ ਹੋਊਗੀ। ਤੇ ਬਾਕੀ ਸਪੇਸ ਵੀ ਚੰਗੀ ਹੈਗੀ। ਤੇ ਬਾਕੀ ਤੁਹਾਨੂੰ ਦੱਸਿਆ ਵੀ ਆ ਵੀ ਚੋਈਆਂ ਵਾਂਗਾ, ਉਹੋ ਜਿਹੇ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਿਓ। ਤੇ ਥਣ ਬਹੁਤ ਜ਼ਿਆਦਾ ਵਧੀਆ ਹੈਗੇ। ਤੇ ਇਸ ਤੋਂ ਬਾਅਦ ਆ ਗਈ, ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਜੀ ਪਹਿਲਾ ਸੂਆ ਸੂਈ ਹੋਈ ਆ।
ਅੱਛਾ, ਪਹਿਲਾ ਸੂਆ ਸੂਈ ਵੀ ਆ।
ਹਾਂਜੀ, ਇਹ ਆਪਾਂ ਗਰੀਬ ਘਰੋਂ ਲਈ ਸੀਗੀ
ਅੱਛਾ ਜੀ,
ਤੇ ਇਹ ਬਸ ਲਿੱਸੀ ਆ ਥੋੜੀ ਜਿਹੀ, ਦੁੱਧ ਨੂੰ ਬਹੁਤ ਵਧੀਆ। ਦੁੱਧ ਇਹ ਹੈਗਾ ਇਸ ਟਾਈਮ ਦਸ ਕਿਲੋ ਤਿਆਰ ਹੈ ਜੀ।
ਦਸ ਕਿਲੋ ਤਿਆਰ ਆ, ਦੋਨੇ ਟਾਈਮ ਮਿਲਦੀ ਹੈ।
ਹਾਂਜੀ, ਦੋਨੇ ਟਾਈਮ ਮਿਲਦੀ ਹੈ।
ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਇਹਨਾਂ ਨੂੰ ਹੋ ਗਈ ਜੀ ਸਵਾ ਦੋ ਮਹੀਨੇ।
ਸਵਾ ਦੋ ਮਹੀਨੇ।
ਹਾਂਜੀ ਬਾਈ ਜੀ,
ਠੀਕ ਹੈ। ਤੇ ਗੱਭਣ ਤਾਂ ਨਹੀਂ ਹੋਈ ਹੋਣੀ ਅਜੇ ਨਾ?
ਨਹੀਂ, ਗੱਭਣ ਨਹੀਂ ਜੀ।
ਠੀਕ ਹੈ।
ਤੇ ਬੱਚਾ ਸੀਗਾ, ਇਹਦਾ ਬੱਚਾ ਵੀ ਐਕਸਪਾਇਰ ਹੈ, ਡੈਡ ਹੈ।
ਠੀਕ ਹੈ, ਬੱਚਾ ਬੱਚਾ ਸੀਗਾ, ਉਹ ਐਕਸਪਾਇਰ ਹੋ ਗਿਆ।
ਹਾਂਜੀ ਹਾਂਜੀ।
ਤੇ ਮਿਲਦੀ ਕਿਵੇਂ ਆ? ਓਕੇ ਜਮਾ ਮਿਲ ਪੈਂਦੀ ਆ।
ਮੈਂ ਦੀ ਬਸ ਚਾਟ ਪਾ ਕੇ, ਨਿਆਣਾ ਪਾ ਕੇ। ਹਾਂਜੀ।
ਠੀਕ ਹੈ, ਉਵੇਂ ਕੋਈ ਚੱਕਰ ਨਹੀਂ।
ਨਹੀਂ ਨਹੀਂ, ਚਵਾਈ ਇੱਕ ਨੰਬਰ ਹੈ ਜੀ, ਜਮਾ ਡਨ ਹੈ ਜੀ।
ਤੇ ਕਿਵੇਂ ਚਵਾਈ ਚਬੂਈ ਸਾਫ ਆ, ਥਣਾ ਨੂੰ ਓਕੇ ਜਮਾ? ਠੀਕ ਆ। ਤੇ ਇਹਦਾ ਮੁੱਲ?
ਇਹਦਾ ਮੁੱਲ ਅਠਾਈ ਹਜ਼ਾਰ ਹੈ ਜੀ।
ਇਹਦਾ ਅਠਾਈ ਹਜ਼ਾਰ।
ਹਾਂਜੀ
ਠੀਕ ਆ, ਇਹਦੀ ਵੀ ਹੋ ਜੂ ਮੌਕੇ ਤੇ ਨਾ।
ਹਾਂਜੀ, ਮਾਨਤਾਨ ਹੋ ਜੂਗਾ।
ਠੀਕ ਹੈ, ਖੋਲ ਲਈ ਇਹਨੂੰ।
ਦੋ ਢਾਈ ਬਸ।
ਲਓ ਜੀ ਦੋਸਤੋ, ਪਹਿਲਾ ਸੂਆ ਇਹ ਸੂਈ ਵੀ ਹੈਗੀ, ਤੇ ਕੱਦ ਕਾਠ ਦੇ ਵਿੱਚ ਚੰਗੀ ਹੈਗੀ, ਦਸ ਲੀਟਰ ਦੁੱਧ ਤਿਆਰ ਹੈਗਾ। ਥਣ ਲੇਵੇ ਦੀ ਇਹ ਵੀ ਸਾਫ਼ ਹੈਗੀ, ਬਸ ਥੋੜ੍ਹੀ ਜਿਹੀ ਲਿੱਸੀ ਹੋਈ ਆ ਜਿਵੇਂ ਬਾਈ ਨੇ ਦੱਸਿਆ ਹੈਗਾ ਵੀ ਕਿਉਂਕਿ ਉਹ ਜਿਹੇ ਘਰੋਂ ਆਈ ਵੀ ਹੈਗੀ, ਤੇ ਸੇਵਾ ਨਾਲ ਇਹਨੇ ਥੋੜ੍ਹੇ ਟਾਈਮ ਦੇ ਵਿੱਚ ਇਹਨੇ ਵਧੀਆ ਬਣ ਜਾਣਾ। ਬਾਕੀ ਦੁੱਧ ਵੀ ਵਧਾ ਸਕਦੀ ਹੈ ਜੀ ਆਪਾਂ ਸੇਵਾ ਕਰਾਂਗੇ। ਤੇ ਇੰਨਾ ਦੁੱਧ ਤਿਆਰ ਆ ਜਿੰਨਾ ਬਾਈ ਨੇ ਦੱਸਿਆ ਹੈਗਾ। ਤੇ ਬਾਕੀ ਸਾਫ਼ ਸੁਥਰੀ ਹੈਗੀ, ਦੇਖ ਸਕਦੇ ਹੋ ਤੁਸੀਂ। ਥਣ ਥੁਣ ਚੰਗੇ ਹੈਗੇ, ਪਸਮਾ ਕਰਕੇ ਉਮੀਦ ਆ ਇਹ ਵੀ ਥਣ ਵਧੀਆ ਕੱਢਦੀ ਹੋਊਗੀ। ਥਣ ਥੁਣ ਚੰਗੇ ਆ ਵਧੀਆ, ਥੋੜ੍ਹੇ ਜਿਹਾ ਸਿੰਗ ਆ ਬਸ, ਫੋਟਾਂ ਫੁੱਟੀਆਂ ਮੰਗਾਓ ਵੀ। ਤੇ ਵੈਸੇ ਚੰਗੀ ਆ, ਸਾਫ਼ ਸੁਥਰੀ ਹੈਗੀ। ਤੇ ਉਸ ਤੋਂ ਬਾਅਦ ਆਪਾਂ ਇੱਧਰ ਲਾਸਟ 'ਤੇ ਇਸ ਗਾਂ ਬਾਰੇ ਡਿਟੇਲ ਲੈਂਦੇ ਹਾਂ ਸਾਰੀ। ਤੇ ਇਹਦੀ ਬਾਈ ਕੀ ਡਿਟੇਲ ਹੈਗੀ?
ਇਹ ਬਾਈ ਜੀ ਤੀਜਾ ਸੂਆ ਸੂਈ ਹੈ।
ਤੀਜਾ ਸੂਆ ਸੂਈ ਵੀ ਆ। ਕਿੰਨੇ ਕੁ ਦਿਨ ਹੋ ਗਏ?
ਹਾਂਜੀ, ਅੱਜ ਇਹਨੂੰ ਸੂਈ, ਹਾਂਜੀ, ਅੱਜ ਇਹਨੂੰ ਚਾਰ ਦਿਨ ਹੋ ਗਏ ਸੂਈ ਨੂੰ।
ਕਿੰਨੇ ਦਿਨ ਹੋ ਗਏ? ਚਾਰ ਦਿਨ ਸੂਈ ਨੂੰ ਹੋ ਗਏ।
ਬੌਲੇ 'ਚ ਹੀ ਆ, ਸੋਲਾਂ ਕਿਲੋ ਬੌਲਾ ਜੀ ਇਸ ਸਮੇਂ।
ਬੌਲਾ ਕਿੰਨਾ ਕੁ ਹੋਊਗਾ ਹੁਣ? ਸੋਲਾਂ ਕਿਲੋ ਬੌਲਾ ਤਿਆਰ ਆ।
ਹਾਂਜੀ, ਆਸਮੀ ਦਾ ਦੁੱਧ ਪਾਊਗੀ ਸਤਾਈ ਅਠਾਈ ਲੀਟਰ ਪਾ ਦੇ, ਬਾਕੀ ਸੇਵਾ ਦਾ।
ਠੀਕ ਹੈ। ਠੀਕ ਆ, ਵੀ ਸਤਾਈ ਅਠਾਈ ਦੀ ਆਪਾਂ ਨੂੰ ਉਮੀਦ ਹੈ, ਬਾਕੀ ਤਾਂ ਫਿਰ ਸੇਵਾ ਤੇ ਹੀ ਹੁੰਦਾ ਹੈ ਨਾ, ਵੱਧ ਵੀ ਅਗਲਾ ਕੱਢ ਸਕਦਾ, ਤੇ ਜੇ ਸੇਵਾ ਘੱਟ ਕਰਨੀ ਤਾਂ ਘੇਰੀ ਘੱਟ ਵੀ ਰਹਿ ਜਾਂਦਾ ਹੈ ਨਾ।
ਹਾਂਜੀ, ਰਾਮ ਜੰਨਾ। ਹਾਂਜੀ ਬਾਈ ਜੀ। ਹਾਂਜੀ ਜੀ। ਇਹਦੇ ਮਗਰ ਹੈਗਾ ਜੀ ਬੱਚਾ, ਉਹ ਲਾਲ ਰੰਗ ਦਾ ਖੜਾ ਤੁਸੀਂ ਦੇਖੋ।
ਹਾਂਜੀ। ਅੱਛਾ, ਇਹਦੇ ਮਗਰ ਬੱਚਾ ਹੈਗਾ ਜਿਹੜਾ ਇੱਧਰ ਖੜਾ ਹੈਗਾ।
ਹਾਂਜੀ ਆ। ਹਾਂਜੀ,
ਇਹ ਦੋਸਤੋ ਬੱਚਾ ਤੁਸੀਂ ਦੇਖ ਸਕਦੇ ਹੋ ਇਸ ਗਾਂ ਦਾ। ਤੇ ਇਹ ਜਿਹੜੀ ਬੱਚੀ ਹੈ ਤੁਹਾਨੂੰ ਪਹਿਲਾਂ ਆਪਾਂ ਜਿਹੜੀ ਗਾਂ ਦਿਖਾਈ ਸੀਗੀ ਉਸ ਦੀ ਹੈਗੀ। ਚੋਣ ਚਾਣ ਚ ਕਿਵੇਂ ਬਾਈ?
ਬਹੁਤ ਵਧੀਆ ਜੀ।
ਓਕੇ ਆ ਜਮਾ?
ਹਾਂਜੀ ਬਾਈ ਜੀ, ਮੋਟੇ ਥਾਣਾ ਵਧੀਆ।
ਠੀਕ ਹੈ।
ਇਹਦਾ ਮੁੱਲ ਹੈਗਾ ਜੀ ਪਚਾਸੀ ਹਜ਼ਾਰ।
ਇਹਦਾ ਮੁੱਲ ਪਚਾਸੀ, ਇਹਦੇ ਚੋਂ ਹੀ ਮਾਨਤਾਨ ਹੋ ਜੂ।
ਹਾਂਜੀ ਬਾਈ, ਮਾਨਤਾਨ ਹੋ ਜੂਗਾ ਜੀ।
ਠੀਕ ਹੈ। ਲਓ ਜੀ ਦੋਸਤੋ, ਇਹਦਾ ਮੁੱਲ ਹੈਗਾ ਪਚਾਸੀ ਹਜ਼ਾਰ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਤਾਜ਼ੀ ਸੂਈ ਹੈ। ਤੇ ਬਾਕੀ ਡਿਟੇਲ ਤੁਹਾਨੂੰ ਸਾਰੀ ਦੱਸ ਹੀ ਦਿੱਤੀ ਹੈਗੀ।
ਲਿਆ
ਜਿੰਨਾ ਬੌਲਾ ਤਿਆਰ ਆ ਮੋੜ ਲਾ। ਤੇ ਦੁੱਧ ਦੀ ਉਮੀਦ ਇਹ ਤੋਂ ਚੰਗੀ ਹੈਗੀ, ਬਾਕੀ ਸੇਵਾ ਦੇ ਉੱਤੇ ਹੁੰਦਾ। ਬਾਕੀ ਸਪੇਸ ਹਜੇ ਭਾਲਾਂ ਜਾ ਨਾ।
ਹਜੇ ਤਾਂ ਨਾ ਥੋੜੀਆਂ ਜਿਹੀਆਂ ਭਲਾ ਕਰੀ ਬੈਠੀ ਆ। ਹਾਂਜੀ ਹਾਂਜੀ, ਭਲਾ।
ਠੀਕ ਹੈ। ਤੇ ਬਾਕੀ ਮਿਲਕ ਵੇਨ ਚੰਗੀ ਆਉਂਦੀ ਹੈ, ਦੇਖ ਸਕਦੇ ਹੋ ਤੁਸੀਂ। ਤੇ ਸਪੇਸ ਵੀ ਬਹੁਤ ਆ, ਥਣ ਵੀ ਚੰਗੇ ਹੈਗੇ, ਮੋਟੇ ਹੈਗੇ ਵਧੀਆ। ਤੇ ਬਾਕੀ ਤੁਹਾਨੂੰ ਡਿਟੇਲ ਆਪਾਂ ਤਕਰੀਬਨ ਸਾਰੇ ਪਸ਼ੂਆਂ ਦੀ ਲੈਤੀ ਹੈਗੀ। ਜਿਹਨੂੰ ਜਿਹੜਾ ਵੀ ਪਸ਼ੂ ਪਸੰਦ ਆਉਂਦਾ ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਤੇ ਇੱਥੇ ਆ ਕੇ ਤਸੱਲੀ ਕਰਿਓ। ਕਈ ਵਾਰੀ ਵੀਡੀਓ ਦੇ ਵਿੱਚ ਉਨੀ ਜੱਜਮੈਂਟ ਨਹੀਂ ਹੁੰਦੀ ਗੀ, ਤੇ ਤੁਸੀਂ ਆਪਦੀ ਤਸੱਲੀ ਕਰਕੇ ਤੇ ਇਹਨਾਂ ਪਸ਼ੂਆਂ ਨੂੰ ਖਰੀਦ ਸਕਦੇ ਹੋਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਇੱਕ ਵਾਰੀ ਤੁਹਾਨੂੰ ਆਪਾਂ ਐਡਰੈਸ ਬਾਈ ਤੋਂ ਕਨਫਰਮ ਕਰਾ ਦਿੰਦੇ ਹਾਂ ਤੇ ਨੰਬਰ ਬੁਲਾ ਦਿੰਦੇ ਹਾਂ। ਐਡਰੈਸ ਤੇ ਬਾਈ ਨੰਬਰ ਇੱਕ ਵਾਰੀ ਬੋਲ ਦਿਓ।
ਨਾਮ ਮਨਪ੍ਰੀਤ ਸਿੰਘ ਜੀ, ਪਿੰਡ ਭੋਖੜਾ, ਨੇੜੇ ਗੋਨਿਆਣਾ ਮੰਡੀ, ਜ਼ਿਲ੍ਹਾ ਬਠਿੰਡਾ।
ਹਾਂਜੀ,
ਮੋਬਾਈਲ ਨੰਬਰ ਹੈ ਨੌਂ ਛੇ ਦੋ ਸੱਤ ਤਿੰਨ ਜ਼ੀਰੋ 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 ਅੱਠ ਨੌਂ, ਛਿਆਨਵੇਂ ਦੋ ਸੌ ਤਿਹੱਤਰ ਤਿੰਨ ਜ਼ੀਰੋ ਨੜਿਨਵੇਂ ਜੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ, thank.
ਲਓ ਵੀ ਦੋਸਤੋ, ਇਸ ਨੰਬਰ ਤੇ ਤੁਸੀਂ ਬਾਈ ਦੇ ਨਾਲ ਕੰਟੈਕਟ ਕਰ ਸਕਦੇ ਹੋ। ਵੀਡੀਓ 'ਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ।
ਸ਼ਾਰਟ ਜਿਹੜਾ ਬਣਾਉਣਾ ਉਹ।